ਨਮਸਤੇ, Punjabi Kahani Baaz channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਕਿਸਮਤ ਦੀ ਰੋਟੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਉਹ ਸਮਾਂ ਜਦੋਂ ਰਾਜਿਆਂ ਦੇ ਮਹਿਲ ਸੰਗਮਰਮਰ ਨਾਲ ਚਮਕਦੇ ਸਨ, ਪਰ ਪਿੰਡਾਂ ਦੀਆਂ ਗਲੀਆਂ ਵਿੱਚ ਧੂੜ ਹੀ ਧੂੜ ਸੀ। ਸਵੇਰ ਦੀ ਧੁੱਪ ਜਦੋਂ ਕੱਚੀਆਂ ਝੋਪੜੀਆਂ ਦੀਆਂ ਕੰਧਾਂ ਤੇ ਪੈਂਦੀ, ਤਾਂ ਉੱਥੇ ਰਹਿੰਦੇ ਲੋਕਾਂ ਦੀ ਕਿਸਮਤ ਵੀ ਉਹਨਾਂ ਕੰਧਾਂ ਵਰਗੀ ਹੀ ਫੱਟੀ ਹੋਈ ਲੱਗਦੀ। ਇੱਕ ਛੋਟੇ ਜਿਹੇ ਪਿੰਡ ਸੋਨਾਪੁਰ ਵਿੱਚ ਰਹਿੰਦੀ ਸੀ ਧਰਮੋ, ਇੱਕ ਸਧਾਰਨ ਪਰ ਦਿਲੋਂ ਬਹੁਤ ਵੱਡੀ ਔਰਤ। ਉਸ ਦਾ ਪਤੀ ਕਈ ਸਾਲ ਪਹਿਲਾਂ ਇੱਕ ਬਿਮਾਰੀ ਨਾਲ ਮਰ ਚੁੱਕਾ ਸੀ। ਬਚੇ ਸਨ ਸਿਰਫ ਉਸ ਦੇ ਦੋ ਛੋਟੇ ਬੱਚੇ, ਗੋਪੀ ਅਤੇ ਰਾਣੀ, ਅਤੇ ਇੱਕ ਟੁੱਟਿਆ ਹੋਇਆ ਘਰ, ਜਿਸ ਦੀ ਛੱਤ ਤੋਂ ਮੀਂਹ ਦੀਆਂ ਬੂੰਦਾਂ ਸਿੱਧੀਆਂ ਦਿਲ 'ਚ ਟਪਕਦੀਆਂ ਸਨ। ਧਰਮੋ ਦੀ ਜ਼ਿੰਦਗੀ ਦਾ ਸਾਰ ਇੱਕੋ ਸੀ, ਰੋਟੀ। ਕਦੇ ਮਿਲਦੀ, ਕਦੇ ਨਹੀਂ, ਕਦੇ ਦੋ ਦਿਨਾਂ ਦੀ, ਕਦੇ ਅੱਧੀ ਵੀ ਨਹੀਂ। ਪਰ ਉਹ ਰੋਟੀ ਬਣਾਉਂਦੀ ਸੀ ਤਾਂ ਦਿਲ ਨਾਲ। ਆਟਾ ਘੱਟ ਹੋਵੇ, ਪਰ ਨੀਅਤ ਕਦੇ ਘੱਟ ਨਾ ਹੋਈ। ਉਸ ਦਿਨ ਸਵੇਰੇ ਜਦੋਂ ਧਰਮੋ ਨੇ ਆਟੇ ਦੀ ਥੈਲੀ ਖੋਲ੍ਹੀ, ਤਾਂ ਅੰਦਰ ਸਿਰਫ ਇੱਕ ਮੁੱਠ ਭਰ ਆਟਾ ਸੀ। ਉਸਨੇ ਸਾਹ ਲਿਆ, ਅੱਖਾਂ ਮੀਚੀਆਂ ਅਤੇ ਮਨ ਹੀ ਮਨ ਰੱਬ ਨੂੰ ਯਾਦ ਕੀਤਾ, "ਵਾਹਿਗੁਰੂ, ਅੱਜ ਵੀ ਜਿਵੇਂ ਹੋ ਸਕੇ ਬੱਚਿਆਂ ਦਾ ਪੇਟ ਭਰਵਾ ਦੇ।" ਉਸਨੇ ਉਸ ਇੱਕ ਮੁੱਠ ਆਟੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ, ਨਮਕ ਦੀ ਚੁੰਨੀ ਭਰ ਕੇ ਰੱਖੀ ਅਤੇ ਇੱਕ ਛੋਟੀ ਜਿਹੀ ਰੋਟੀ ਬਣਾਈ। ਰੋਟੀ ਪਤਲੀ ਸੀ, ਪਰ ਸੁਗੰਧ ਵਿੱਚ ਮਾਂ ਦੀ ਮਮਤਾ ਸੀ। ਧਰਮੋ ਨੇ ਰੋਟੀ ਤਵੇ ਤੇ ਰੱਖੀ ਹੀ ਸੀ ਕਿ ਬਾਹਰੋਂ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਆਈ। ਪਿੰਡ ਦੇ ਲੋਕ ਘਬਰਾ ਗਏ। ਅਜਿਹਾ ਕਦੇ-ਕਦੇ ਹੀ ਹੁੰਦਾ ਸੀ। "ਲੱਗਦਾ ਰਾਜਾ ਆ ਰਿਹਾ ਹੈ," ਕਿਸੇ ਨੇ ਚੀਕ ਮਾਰੀ। ਸੋਨਾਪੁਰ ਦੇ ਲੋਕਾਂ ਨੇ ਕਦੇ ਰਾਜਾ ਸਾਹਮਣੇ ਤੋਂ ਨਹੀਂ ਦੇਖਿਆ ਸੀ, ਸਿਰਫ ਕਹਾਣੀਆਂ ਸੁਣੀਆਂ ਸਨ, ਉਸ ਦੀ ਸ਼ਾਨ, ਉਸ ਦੀ ਤਾਕਤ ਅਤੇ ਉਸ ਦੇ ਹੁਕਮਾਂ ਦੀ ਕਠੋਰਤਾ। ਧਰਮੋ ਨੇ ਤਵੇ ਤੋਂ ਰੋਟੀ ਉਤਾਰੀ। ਉਸ ਦੇ ਹੱਥ ਕੰਬੇ। ਉਸਨੇ ਸੋਚਿਆ, ਰਾਜਾ ਮੇਰੇ ਘਰ, ਮੇਰੇ ਵਰਗੇ ਗਰੀਬ ਦੇ ਦਰ ਤੇ। ਘੋੜਿਆਂ ਦੀ ਟੋਲੀ ਪਿੰਡ ਦੇ ਵਿਚਕਾਰ ਆ ਕੇ ਰੁਕੀ। ਸੋਨੇ ਦੀ ਕਲਗੀ ਵਾਲਾ ਤਾਜ, ਰੇਸ਼ਮੀ ਕੱਪੜੇ ਤੇ ਅੱਖਾਂ 'ਚ ਹੰਕਾਰ। ਇਹ ਸੀ ਰਾਜਾ ਵਿਕਰਮ ਸਿੰਘ। ਉਸ ਦਾ ਚਿਹਰਾ ਥੱਕਿਆ ਹੋਇਆ ਸੀ, ਦਿਨਾਂ ਤੋਂ ਯਾਤਰਾ ਕਰਦਾ ਆ ਰਿਹਾ ਸੀ। "ਮੈਨੂੰ ਭੁੱਖ ਲੱਗੀ ਹੈ," ਰਾਜੇ ਨੇ ਕਿਹਾ। "ਕੀ ਇਸ ਪਿੰਡ 'ਚ ਕੋਈ ਮੈਨੂੰ ਖਾਣ ਲਈ ਕੁਝ ਦੇ ਸਕਦਾ ਹੈ?" ਪਿੰਡ ਵਾਲੇ ਇੱਕ ਦੂਜੇ ਵੱਲ ਤੱਕਣ ਲੱਗੇ। ਕਿਸੇ ਕੋਲ ਹਿੰਮਤ ਨਹੀਂ ਸੀ। ਕਿਸੇ ਦੇ ਘਰ ਪੂਰਾ ਖਾਣਾ ਨਹੀਂ ਸੀ ਤੇ ਰਾਜੇ ਨੂੰ ਕੀ ਦਿੰਦੇ? ਧਰਮੋ ਨੇ ਆਪਣੇ ਘਰ ਵੱਲ ਵੇਖਿਆ। ਤਵੇ ਤੇ ਪਈ ਉਹ ਇੱਕੋ ਰੋਟੀ, ਉਸ ਦੇ ਬੱਚਿਆਂ ਦੀ ਆਸ। ਗੋਪੀ ਨੇ ਪੁੱਛਿਆ, "ਮਾਂ, ਅਸੀਂ ਅੱਜ ਖਾਵਾਂਗੇ?" ਧਰਮੋ ਦਾ ਦਿਲ ਟੁੱਟ ਗਿਆ, ਪਰ ਉਸਨੇ ਬੱਚੇ ਦੇ ਸਿਰ ਤੇ ਹੱਥ ਫੇਰਿਆ। "ਰੱਬ ਵੱਡਾ ਹੈ," ਉਸਨੇ ਕਿਹਾ।
ਉਹ ਰੋਟੀ ਲੈ ਕੇ ਬਾਹਰ ਨਿਕਲੀ, ਪੈਰ ਨੰਗੇ, ਕੱਪੜੇ ਪੁਰਾਣੇ, ਪਰ ਮੱਥੇ ਤੇ ਅਜੀਬ ਜਿਹੀ ਸ਼ਾਂਤੀ। ਉਹ ਰਾਜੇ ਦੇ ਸਾਹਮਣੇ ਗਈ ਅਤੇ ਹੌਲੀ ਨਾਲ ਕਿਹਾ, "ਮਹਾਰਾਜ, ਮੇਰੇ ਕੋਲ ਇਹ ਇੱਕੋ ਰੋਟੀ ਹੈ, ਜੇ ਮਨ ਕਰੇ ਤਾਂ ਕਬੂਲ ਕਰੋ।" ਕੀ ਸਾਰਾ ਪਿੰਡ ਮਰ ਗਿਆ? ਇੱਕ ਗਰੀਬ ਔਰਤ ਰਾਜੇ ਨੂੰ ਰੋਟੀ ਦੇ ਰਹੀ ਹੈ। ਰਾਜੇ ਨੇ ਉਸ ਵੱਲ ਵੇਖਿਆ। ਪਹਿਲੀ ਵਾਰ ਉਸ ਦੀ ਨਜ਼ਰ ਵਿੱਚ ਕੁਝ ਬਦਲਿਆ। ਉਸ ਨੇ ਰੋਟੀ ਲਈ। ਉਹ ਸਧਾਰਨ ਸੀ, ਪਰ ਜਿਵੇਂ ਹੀ ਰਾਜੇ ਨੇ ਬੁਰਕੀ ਮੂੰਹ 'ਚ ਪਾਈ, ਉਸ ਦੀਆਂ ਅੱਖਾਂ ਭਰ ਆਈਆਂ। "ਇਹ ਰੋਟੀ, ਇਹ ਤਾਂ ਅੰਮ੍ਰਿਤ ਵਰਗੀ ਹੈ," ਰਾਜਾ ਬੋਲਿਆ। ਧਰਮੋ ਚੁੱਪ ਰਹੀ। ਰਾਜਾ ਪੁੱਛ ਬੈਠਾ, "ਇਹ ਦੱਸ, ਤੂੰ ਆਪਣੇ ਬੱਚਿਆਂ ਨੂੰ ਕੀ ਖਵਾਏਗੀ?" ਧਰਮੋ ਨੇ ਸਿੱਧੀ ਅੱਖਾਂ 'ਚ ਅੱਖਾਂ ਪਾ ਕੇ ਕਿਹਾ, "ਮਹਾਰਾਜ, ਜਿਸਨੇ ਤੁਹਾਨੂੰ ਭੁੱਖ ਲਾਈ, ਉਹੀ ਮੇਰੇ ਬੱਚਿਆਂ ਨੂੰ ਵੀ ਰੋਟੀ ਦੇਵੇਗਾ।" ਉਸ ਪਲ ਰਾਜਾ ਖਾਮੋਸ਼ ਹੋ ਗਿਆ। ਉਸ ਦੀ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੇ ਉਸ ਨੂੰ ਰਾਜਾ ਨਹੀਂ, ਇਨਸਾਨ ਸਮਝ ਕੇ ਰੋਟੀ ਦਿੱਤੀ ਸੀ। ਉਸ ਨੇ ਮਨ ਹੀ ਮਨ ਸੋਚਿਆ, ਸ਼ਾਇਦ ਕਿਸਮਤ ਦੀ ਅਸਲੀ ਰੋਟੀ ਇਹੀ ਹੁੰਦੀ ਹੈ, ਦਇਆ ਨਾਲ ਬਣੀ ਹੋਈ। ਰੋਟੀ ਦਾ ਆਖਰੀ ਬੁਰਕੀ ਮੂੰਹ ਵਿੱਚ ਪਾ ਕੇ ਰਾਜਾ ਵਿਕਰਮ ਸਿੰਘ ਕੁਝ ਪਲਾਂ ਲਈ ਚੁੱਪ ਰਹਿ ਗਿਆ। ਉਸ ਦੀ ਜ਼ਿੰਦਗੀ ਵਿੱਚ ਕਦੇ ਭੁੱਖ ਨਹੀਂ ਸੀ ਲੱਗੀ। ਘੱਟੋ-ਘੱਟ ਅਜਿਹੀ ਭੁੱਖ ਤਾਂ ਕਦੇ ਨਹੀਂ, ਜੋ ਆਤਮਾ ਨੂੰ ਕਚੋਟੇ। ਪਰ ਅੱਜ ਉਸ ਇੱਕ ਰੋਟੀ ਨੇ ਉਸ ਨੂੰ ਅਜਿਹਾ ਅਹਿਸਾਸ ਕਰਵਾ ਦਿੱਤਾ ਸੀ, ਜੋ ਕਿਸੇ ਸ਼ਾਹੀ ਭੋਜਨ ਨੇ ਕਦੇ ਨਹੀਂ ਕੀਤਾ। ਉਸ ਨੇ ਧਰਮੋ ਵੱਲ ਮੁੜ ਕੇ ਵੇਖਿਆ। ਉਹ ਨਜ਼ਰਾਂ ਝੁਕਾਈ ਖੜ੍ਹੀ ਸੀ, ਜਿਵੇਂ ਕੁਝ ਗਲਤ ਕਰ ਦਿੱਤਾ ਹੋਵੇ। ਰਾਜੇ ਨੇ ਪੁੱਛਿਆ, "ਤੇਰਾ ਨਾਂ ਕੀ ਹੈ, ਮਾਈ?" "ਮਹਾਰਾਜ, ਮੇਰਾ ਨਾਂ ਧਰਮੋ ਹੈ," ਉਸ ਨੇ ਸਿਰ ਨਿਵਾ ਕੇ ਜਵਾਬ ਦਿੱਤਾ। "ਧਰਮੋ," ਰਾਜਾ ਬੁੜਬੁੜਾਇਆ, "ਤੂੰ ਜਾਣਦੀ ਹੈ ਤੂੰ ਕੀ ਕੀਤਾ?" ਧਰਮੋ ਡਰ ਗਈ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਕਿਤੇ ਰਾਜਾ ਨਾਰਾਜ਼ ਨਾ ਹੋ ਜਾਵੇ। "ਮਹਾਰਾਜ, ਜੇ ਕੋਈ ਗੁਸਤਾਖੀ ਹੋ ਗਈ ਹੋਵੇ ਤਾਂ ਮਾਫ਼ ਕਰਿਓ, ਮੇਰੇ ਕੋਲ ਹੋਰ ਕੁਝ ਨਹੀਂ ਸੀ।" ਰਾਜਾ ਹੌਲੀ ਜਿਹਾ ਮੁਸਕਰਾਇਆ। ਉਹ ਮੁਸਕਾਨ ਸਾਲਾਂ ਬਾਅਦ ਉਸ ਦੇ ਚਿਹਰੇ ਤੇ ਆਈ ਸੀ। "ਗੁਸਤਾਖੀ ਨਹੀਂ, ਧਰਮੋ, ਤੂੰ ਮੈਨੂੰ ਅੱਜ ਰਾਜਾ ਨਹੀਂ, ਇਨਸਾਨ ਬਣਾਇਆ ਹੈ।" ਰਾਜੇ ਨੇ ਆਪਣੇ ਸੈਨਾ ਨਾਇਕ ਵੱਲ ਇਸ਼ਾਰਾ ਕੀਤਾ, "ਪਿੰਡ ਦੇ ਹਾਲਾਤ ਵੇਖੋ, ਇੱਥੇ ਭੁੱਖ ਹੈ, ਡਰ ਹੈ ਤੇ ਉਮੀਦ ਬਹੁਤ ਘੱਟ।" ਸੈਨਾ ਨਾਇਕ ਨੇ ਸਿਰ ਹਿਲਾਇਆ, "ਮਹਾਰਾਜ, ਅਸੀਂ ਹੁਕਮ ਦੀ ਉਡੀਕ ਕਰ ਰਹੇ ਹਾਂ।" ਰਾਜਾ ਕੁਝ ਸੋਚਦਾ ਰਿਹਾ, ਫਿਰ ਉਸਨੇ ਐਲਾਨ ਕੀਤਾ, "ਅੱਜ ਰਾਤ ਅਸੀਂ ਇਸ ਪਿੰਡ ਵਿੱਚ ਹੀ ਰਹਾਂਗੇ।" ਇਹ ਸੁਣ ਕੇ ਪਿੰਡ ਵਿੱਚ ਖਲਬਲੀ ਮਚ ਗਈ। ਰਾਜਾ ਇੱਕ ਗਰੀਬ ਪਿੰਡ ਵਿੱਚ ਰੁਕਣ ਵਾਲਾ ਸੀ। ਧਰਮੋ ਦੇ ਘਰ ਦੇ ਸਾਹਮਣੇ ਹੀ ਰਾਜੇ ਨੇ ਆਪਣਾ ਟਿਕਾਣਾ ਬਣਾਇਆ। ਰਾਤ ਨੂੰ ਜਦੋਂ ਸਭ ਸੁੱਤੇ, ਰਾਜਾ ਜਾਗਦਾ ਰਿਹਾ। ਉਸ ਦੀ ਅੱਖਾਂ ਸਾਹਮਣੇ ਧਰਮੋ ਦਾ ਚਿਹਰਾ, ਉਸ ਦੀ ਸਧਾਰਨ ਰੋਟੀ ਅਤੇ ਉਹ ਬੋਲ ਘੁੰਮਦੇ ਰਹੇ, "ਜਿਸਨੇ ਤੁਹਾਨੂੰ ਭੁੱਖ ਲਾਈ, ਉਹੀ ਮੇਰੇ ਬੱਚਿਆਂ ਨੂੰ ਵੀ ਰੋਟੀ ਦੇਵੇਗਾ।" ਉਸਨੇ ਆਪਣੇ ਆਪ ਨੂੰ ਪੁੱਛਿਆ, ਕੀ ਮੈਂ ਸੱਚਮੁੱਚ ਰੱਬ ਦੇ ਨਾਂ ਤੇ ਰਾਜ ਕਰ ਰਿਹਾ ਹਾਂ?
ਜਾਂ ਸਿਰਫ਼ ਤਲਵਾਰ ਦੇ ਜ਼ੋਰ ਤੇ? ਅਗਲੇ ਸਵੇਰ ਰਾਜੇ ਨੇ ਧਰਮੋ ਨੂੰ ਦਰਬਾਰ ਵਿੱਚ ਬੁਲਾਇਆ, ਪਰ ਦਰਬਾਰ ਨਹੀਂ, ਪਿੰਡ ਦੇ ਚੌਕ ਵਿੱਚ। "ਧਰਮੋ," ਰਾਜਾ ਬੋਲਿਆ, "ਜੇ ਮੈਂ ਤੈਨੂੰ ਕੁਝ ਮੰਗਣ ਲਈ ਕਹਾਂ ਤਾਂ ਤੂੰ ਕੀ ਮੰਗੇਗੀ?" ਧਰਮੋ ਕੁਝ ਪਲ ਚੁੱਪ ਰਹੀ, ਫਿਰ ਬੋਲੀ, "ਮਹਾਰਾਜ, ਮੇਰੇ ਲਈ ਨਹੀਂ, ਇਸ ਪਿੰਡ ਲਈ ਮੰਗਾਂਗੀ।" ਪਿੰਡ ਵਾਲਿਆਂ ਦੀਆਂ ਅੱਖਾਂ ਭਰ ਆਈਆਂ। "ਸਾਡੇ ਖੇਤਾਂ ਲਈ ਪਾਣੀ, ਸਾਡੇ ਬੱਚਿਆਂ ਲਈ ਰੋਟੀ ਤੇ ਸਾਡੇ ਮਨਾਂ ਲਈ ਡਰ ਤੋਂ ਮੁਕਤੀ।" ਰਾਜਾ ਹੈਰਾਨ ਹੋ ਗਿਆ। ਉਹਨੇ ਕਦੇ ਨਹੀਂ ਦੇਖਿਆ ਸੀ ਕਿ ਕੋਈ ਆਪਣੇ ਲਈ ਕੁਝ ਨਾ ਮੰਗੇ। ਉਸਨੇ ਐਲਾਨ ਕੀਤਾ, "ਇਸ ਪਿੰਡ 'ਚ ਖੂਹ ਖੁਦਵਾਇਆ ਜਾਵੇਗਾ, ਲਗਾਨ ਘਟਾਇਆ ਜਾਵੇਗਾ ਅਤੇ ਕਿਸੇ ਵੀ ਗਰੀਬ ਨੂੰ ਭੁੱਖਾ ਨਹੀਂ ਸੌਣ ਦਿੱਤਾ ਜਾਵੇਗਾ।" ਰਾਜੇ ਦੇ ਦਰਬਾਰ ਵਿੱਚ ਕਈ ਅਜਿਹੇ ਲੋਕ ਸਨ ਜੋ ਇਹ ਸਭ ਨਹੀਂ ਸਹਿ ਸਕਦੇ ਸਨ। ਵਜ਼ੀਰ ਚੰਦਰਬਾਨ ਨੇ ਮਨ ਹੀ ਮਨ ਸਾਜ਼ਿਸ਼ ਰਚੀ। ਇੱਕ ਗਰੀਬ ਔਰਤ ਨੇ ਰਾਜੇ ਨੂੰ ਬਦਲ ਦਿੱਤਾ। ਇਹ ਕਿਵੇਂ ਹੋ ਸਕਦਾ ਹੈ? ਉਸਨੇ ਸੋਚਿਆ, ਜੇ ਇਹ ਔਰਤ ਹਟ ਜਾਵੇ ਤਾਂ ਰਾਜਾ ਫਿਰ ਪੁਰਾਣਾ ਬਣ ਜਾਵੇਗਾ। ਉਸ ਰਾਤ ਕਿਸਮਤ ਨੇ ਇੱਕ ਹੋਰ ਚਾਲ ਚੱਲੀ। ਧਰਮੋ ਆਪਣੇ ਬੱਚਿਆਂ ਨਾਲ ਕੱਚੀ ਛੱਤ ਹੇਠ ਲੇਟੀ ਸੀ, ਪਰ ਧਰਮੋ ਦੀ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਕਿਸੇ ਅਣਜਾਣ ਖ਼ਤਰੇ ਦੀ ਛਾਂ ਉਸ ਦੇ ਘਰ ਦੇ ਆਲੇ-ਦੁਆਲੇ ਘੁੰਮ ਰਹੀ ਹੋਵੇ। ਉਸ ਦਾ ਸ਼ੱਕ ਝੂਠਾ ਨਹੀਂ ਸੀ। ਹਨੇਰੇ ਵਿੱਚ ਵਜ਼ੀਰ ਚੰਦਰਬਾਨ ਦੇ ਆਦਮੀ ਚੁੱਪਚਾਪ ਹਿੱਲ ਰਹੇ ਸਨ। ਉਹਨਾਂ ਦਾ ਮਨਸੂਬਾ ਸੀ ਧਰਮੋ ਨੂੰ ਡਰਾ ਕੇ ਪਿੰਡ ਛੱਡਣ ਲਈ ਮਜਬੂਰ ਕਰਨਾ। ਅਚਾਨਕ ਧਰਮੋ ਨੇ ਬਾਹਰ ਪੈਰਾਂ ਦੀ ਆਹਟ ਸੁਣੀ। ਉਸ ਦਾ ਦਿਲ ਤੇਜ਼ ਧੜਕਣ ਲੱਗ ਪਿਆ। ਉਸਨੇ ਬੱਚਿਆਂ ਨੂੰ ਚੁੱਪ ਕਰਾਇਆ ਅਤੇ ਦਰਵਾਜ਼ੇ ਵੱਲ ਵਧੀ। "ਕੌਣ ਹੈ?" ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਕੋਈ ਜਵਾਬ ਨਹੀਂ ਆਇਆ, ਪਰ ਦਰਵਾਜ਼ੇ ਕੋਲ ਇੱਕ ਪੱਥਰ ਡਿੱਗਿਆ। ਧਰਮੋ ਸਮਝ ਗਈ, ਇਹ ਡਰਾਉਣ ਦੀ ਕੋਸ਼ਿਸ਼ ਸੀ। ਉਸਨੇ ਦਰਵਾਜ਼ਾ ਖੋਲ੍ਹਿਆ ਅਤੇ ਉੱਚੀ ਆਵਾਜ਼ ਵਿੱਚ ਬੋਲੀ, "ਜੇ ਡਰਾਉਣਾ ਹੈ ਤਾਂ ਸਾਹਮਣੇ ਆਓ। ਜਿਸ ਦੀ ਰੋਟੀ ਰੱਬ ਨੇ ਲਿਖੀ ਹੈ, ਉਹ ਕੋਈ ਨਹੀਂ ਛੀਨ ਸਕਦਾ।" ਉਸ ਦੀ ਆਵਾਜ਼ ਵਿੱਚ ਅਜਿਹੀ ਤਾਕਤ ਸੀ ਕਿ ਹਨੇਰੇ ਵਿੱਚ ਖੜ੍ਹੇ ਸਿਪਾਹੀ ਵੀ ਇੱਕ ਪਲ ਲਈ ਰੁਕ ਗਏ। ਉਸੇ ਸਮੇਂ ਰਾਜੇ ਦੀ ਸੁਰੱਖਿਆ ਟੋਲੀ ਆ ਪਹੁੰਚੀ। ਸੈਨਾ ਨਾਇਕ ਨੇ ਸਿਪਾਹੀਆਂ ਨੂੰ ਫੜ ਲਿਆ। ਸੱਚ ਬਾਹਰ ਆ ਗਿਆ। ਸਵੇਰੇ ਚੌਕ ਵਿੱਚ ਦਰਬਾਰ ਲੱਗਿਆ। ਰਾਜਾ ਵਿਕਰਮ ਸਿੰਘ ਦਾ ਚਿਹਰਾ ਗੰਭੀਰ ਸੀ। ਉਸ ਦੇ ਸਾਹਮਣੇ ਵਜ਼ੀਰ ਚੰਦਰਬਾਨ ਖੜ੍ਹਾ ਸੀ। ਰਾਜਾ ਬੋਲਿਆ, "ਚੰਦਰਬਾਨ, ਤੂੰ ਰਾਜ ਦੀ ਸੇਵਾ ਕੀਤੀ ਹੈ, ਪਰ ਅੱਜ ਤੂੰ ਧਰਮ ਦੀ ਹੱਦ ਪਾਰ ਕੀਤੀ ਹੈ।" ਵਜ਼ੀਰ ਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, "ਮਹਾਰਾਜ, ਮੈਂ ਤਾਂ ਰਾਜ ਦੀ ਭਲਾਈ ਲਈ।" "ਰਾਜ ਦੀ ਭਲਾਈ ਦਇਆ ਨਾਲ ਹੁੰਦੀ ਹੈ, ਡਰ ਨਾਲ ਨਹੀਂ," ਰਾਜੇ ਨੇ ਕੜੀ ਆਵਾਜ਼ ਵਿੱਚ ਕਿਹਾ। ਰਾਜੇ ਨੇ ਹੁਕਮ ਦਿੱਤਾ ਕਿ ਚੰਦਰਬਾਨ ਨੂੰ ਪਦ ਤੋਂ ਹਟਾ ਕੇ ਤਪੱਸਿਆ ਲਈ ਭੇਜਿਆ ਜਾਵੇ। ਇਹ ਸਜ਼ਾ ਉਸ ਦੇ ਲਈ ਮੌਤ ਤੋਂ ਘੱਟ ਨਹੀਂ ਸੀ। ਧਰਮੋ ਨੂੰ ਦਰਬਾਰ ਵਿੱਚ ਬੁਲਾਇਆ ਗਿਆ। ਉਹ ਡਰੀ ਹੋਈ ਆਈ, ਪਰ ਰਾਜੇ ਨੇ ਸਿਰ ਝੁਕਾ ਕੇ ਕਿਹਾ, "ਮਾਈ, ਅੱਜ ਤੂੰ ਸਿਰਫ਼ ਆਪਣੇ ਆਪ ਨੂੰ ਨਹੀਂ, ਮੈਨੂੰ ਵੀ ਬਚਾਇਆ ਹੈ।" ਧਰਮੋ ਦੀਆਂ ਅੱਖਾਂ ਭਰ ਆਈਆਂ। "ਮਹਾਰਾਜ, ਮੈਂ ਕੁਝ ਨਹੀਂ ਕੀਤਾ। ਸਭ ਰੱਬ ਦੀ ਮਰਜ਼ੀ ਹੈ।" ਰਾਜੇ ਨੇ ਐਲਾਨ ਕੀਤਾ ਕਿ ਧਰਮੋ ਦੇ ਬੱਚਿਆਂ ਦੀ ਸਿੱਖਿਆ ਰਾਜ ਦੇ ਜ਼ਿੰਮੇ ਹੋਵੇਗੀ, ਪਰ ਧਰਮੋ ਨੇ ਹੌਲੀ ਨਾਲ ਕਿਹਾ, "ਮਹਾਰਾਜ, ਮੇਰੇ ਬੱਚਿਆਂ ਵਾਂਗ ਹਰ ਗਰੀਬ ਦੇ ਬੱਚੇ ਨੂੰ ਇਹ ਮੌਕਾ ਮਿਲੇ।" ਇਹ ਸੁਣ ਕੇ ਰਾਜਾ ਸਮਝ ਗਿਆ ਕਿ ਇਹ ਔਰਤ ਕਿਸਮਤ ਦੀ ਨਹੀਂ, ਕਰਮ ਦੀ ਰੋਟੀ ਤੇ ਯਕੀਨ ਰੱਖਦੀ ਹੈ। ਸੋਨਾਪੁਰ ਵਿੱਚ ਦਿਨ ਚੜ੍ਹਿਆ ਤਾਂ ਹਵਾ ਵਿੱਚ ਕੁਝ ਬਦਲਾਅ ਸੀ। ਲੋਕਾਂ ਦੇ ਚਿਹਰਿਆਂ ਤੇ ਡਰ ਦੀ ਥਾਂ ਉਮੀਦ ਦੀ ਲਕੀਰ ਦਿਸ ਰਹੀ ਸੀ। ਪਰ ਇਹ ਉਮੀਦ ਅਜੇ ਨਵੀਂ ਸੀ, ਨਾਜ਼ੁਕ, ਬਿਲਕੁਲ ਉਸ ਅੰਕੁਰ ਵਾਂਗ ਜੋ ਕਠੋਰ ਮਿੱਟੀ ਨੂੰ ਚੀਰ ਕੇ ਬਾਹਰ ਆਉਂਦਾ ਹੈ। ਰਾਜਾ ਵਿਕਰਮ ਸਿੰਘ ਆਪਣੇ ਤੰਬੂ ਦੇ ਬਾਹਰ ਖੜ੍ਹਾ ਸੀ। ਉਸ ਦੀ ਨਜ਼ਰ ਪਿੰਡ ਦੇ ਬੱਚਿਆਂ ਤੇ ਟਿਕੀ ਹੋਈ ਸੀ, ਜੋ ਖਾਲੀ ਪੈਰ ਖੇਡ ਰਹੇ ਸਨ। ਉਸਨੇ ਸੋਚਿਆ, ਜੇ ਰਾਜ ਸਿਰਫ਼ ਮੇਰਾ ਸੁੱਖ ਹੈ, ਤਾਂ ਇਹ ਰਾਜ ਕਿਸ ਕੰਮ ਦਾ? ਉਸ ਦੇ ਅੰਦਰ ਰਾਜ ਧਰਮ ਦੀ ਲੜਾਈ ਚੱਲ ਰਹੀ ਸੀ, ਤਲਵਾਰ ਦਾ ਧਰਮ ਜਾਂ ਦਇਆ ਦਾ ਧਰਮ। ਉਸੇ ਵੇਲੇ ਦਰਬਾਰ ਦਾ ਦੂਤ ਹਫ਼ਦਾ ਹੋਇਆ ਆਇਆ। "ਮਹਾਰਾਜ, ਰਾਜਧਾਨੀ ਤੋਂ ਸੁਨੇਹਾ ਹੈ, ਉੱਤਰੀ ਸਰਹੱਦ ਤੇ ਬਗਾਵਤ ਭੜਕ ਉੱਠੀ ਹੈ, ਖਜ਼ਾਨੇ ਦੀ ਮੰਗ ਹੈ, ਨਹੀਂ ਤਾਂ ਯੁੱਧ।" ਰਾਜੇ ਦੇ ਮੱਥੇ ਤੇ ਸਲਵਟਾਂ ਪੈ ਗਈਆਂ। ਖਜ਼ਾਨਾ ਪਹਿਲਾਂ ਹੀ ਲੋਕਾਂ ਲਈ ਰਾਹਤ 'ਚ ਲੱਗ ਚੁੱਕਾ ਸੀ। ਲਗਾਨ ਘਟਾਉਣ, ਖੂਹ, ਅਨਾਜ। ਜੇ ਹੁਣ ਯੁੱਧ ਲਈ ਖਜ਼ਾਨਾ ਕੱਢਿਆ ਗਿਆ, ਤਾਂ ਸੋਨਾਪੁਰ ਵਰਗੇ ਪਿੰਡ ਫਿਰ ਭੁੱਖੇ ਰਹਿ ਜਾਣਗੇ। ਰਾਜਾ ਸਮਝ ਗਿਆ, ਇਹ ਕਿਸਮਤ ਦੀ ਅਗਲੀ ਕਸੌਟੀ ਹੈ। ਉਸਨੇ ਦਰਬਾਰ ਬੁਲਾਇਆ। ਵੱਡੇ ਸਰਦਾਰ, ਸੈਨਾ ਨਾਇਕ ਅਤੇ ਪਿੰਡ ਦੇ ਪ੍ਰਤੀਨਿਧੀ ਸਭ ਹਾਜ਼ਰ ਸਨ। ਰਾਜੇ ਨੇ ਸਾਫ਼ ਕਿਹਾ, "ਯੁੱਧ ਰਾਜ ਦੀ ਰੱਖਿਆ ਕਰਦਾ ਹੈ, ਪਰ ਭੁੱਖ ਰਾਜ ਨੂੰ ਅੰਦਰੋਂ ਖਾ ਜਾਂਦੀ ਹੈ। ਮੈਂ ਫੈਸਲਾ ਲੋਕਾਂ ਦੀ ਭਲਾਈ ਦੇ ਹੱਕ 'ਚ ਕਰਾਂਗਾ।" ਕਈ ਸਰਦਾਰ ਭੜਕ ਉੱਠੇ, "ਮਹਾਰਾਜ, ਇਹ ਕਮਜ਼ੋਰੀ ਹੈ, ਬਗਾਵਤੀ ਇਸ ਨੂੰ ਮੌਕਾ ਸਮਝਣਗੇ।" ਰਾਜੇ ਨੇ ਐਲਾਨ ਕੀਤਾ, "ਮੈਂ ਆਪਣੀ ਸ਼ਾਹੀ ਜਾਇਦਾਦ ਦਾ ਹਿੱਸਾ ਲੋਕਾਂ ਲਈ ਦੇਵਾਂਗਾ। ਇਸ ਨਾਲ ਸੋਨਾ ਚਾਂਦੀ ਘਟੇਗੀ, ਪਰ ਇਨਸਾਨੀਅਤ ਨਹੀਂ।" ਇਹ ਕੁਰਬਾਨੀ ਆਸਾਨ ਨਹੀਂ ਸੀ। ਰਾਜੇ ਦੀ ਮਾਂ, ਮਹਾਰਾਣੀ ਮਾਧਵੀ ਨੇ ਇਤਰਾਜ਼ ਕੀਤਾ, "ਰਾਜਾ ਬਣ ਕੇ ਤੂੰ ਸਭ ਕੁਝ ਲੁਟਾ ਦੇਵੇਂਗਾ?" ਰਾਜਾ ਨਿਮਾ ਹੋਇਆ, "ਮਾਤਾ, ਅੱਜ ਮੈਨੂੰ ਰਾਜਾ ਨਹੀਂ, ਸੇਵਕ ਬਣਨ ਦਿਓ।" ਉਸ ਰਾਤ ਰਾਜੇ ਨੇ ਤਾਜ ਉਤਾਰ ਕੇ ਮੰਦਰ ਵਿੱਚ ਰੱਖਿਆ ਅਤੇ ਨੰਗੇ ਪੈਰ ਪ੍ਰਾਰਥਨਾ ਕੀਤੀ। ਧਰਮੋ ਵੀ ਉੱਥੇ ਸੀ। ਦੋਵੇਂ ਚੁੱਪ, ਪਰ ਦੋਵੇਂ ਜਾਣਦੇ ਸਨ ਕਿ ਕਿਸਮਤ ਦਾ ਫੈਸਲਾ ਨੇੜੇ ਹੈ। ਅਗਲੇ ਦਿਨ ਖ਼ਬਰ ਆਈ, ਬਗਾਵਤ ਠੰਡੀ ਪੈ ਗਈ ਹੈ। ਲੋਕਾਂ ਨੇ ਰਾਜੇ ਦੀ ਕੁਰਬਾਨੀ ਸੁਣ ਕੇ ਹਥਿਆਰ ਰੱਖ ਦਿੱਤੇ। ਸੋਨਾਪੁਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਪਰ ਰਾਜੇ ਨੇ ਧਰਮੋ ਵੱਲ ਵੇਖ ਕੇ ਕਿਹਾ।
ਮਾਈ, ਕਿਸਮਤ ਦੀ ਰੋਟੀ ਅੱਜ ਸੱਚਮੁੱਚ ਮਿੱਠੀ ਲੱਗੀ ਹੈ। ਪਰ ਅੰਤਿਮ ਸੱਚ ਹਜੇ ਆਉਣਾ ਬਾਕੀ ਸੀ। ਸਮਾਂ ਆਪਣੀ ਚਾਲ ਨਾਲ ਅੱਗੇ ਵਧਦਾ ਗਿਆ। ਸੋਨਾਪੁਰ ਹੁਣ ਪਹਿਲਾਂ ਵਰਗਾ ਪਿੰਡ ਨਹੀਂ ਰਿਹਾ ਸੀ। ਖੂਹਾਂ ਵਿੱਚ ਪਾਣੀ ਸੀ, ਖੇਤਾਂ ਵਿੱਚ ਹਰਿਆਵਲੀ ਅਤੇ ਘਰਾਂ ਵਿੱਚ ਹੌਲੀ-ਹੌਲੀ ਖੁਸ਼ਹਾਲੀ ਦੀ ਸੁਗੰਧ। ਪਰ ਸਭ ਤੋਂ ਵੱਡਾ ਬਦਲਾਅ ਲੋਕਾਂ ਦੇ ਮਨਾਂ ਵਿੱਚ ਸੀ। ਡਰ ਦੀ ਥਾਂ ਭਰੋਸਾ ਪੈਦਾ ਹੋ ਗਿਆ ਸੀ। ਰਾਜਾ ਵਿਕਰਮ ਸਿੰਘ ਅਕਸਰ ਭੇਸ ਬਦਲ ਕੇ ਪਿੰਡਾਂ ਦਾ ਦੌਰਾ ਕਰਦਾ। ਉਹ ਹੁਣ ਮਹਿਲ ਦੀਆਂ ਉੱਚੀਆਂ ਦੀਵਾਰਾਂ ਤੋਂ ਵੱਧ ਗਰੀਬਾਂ ਦੀਆਂ ਝੋਪੜੀਆਂ ਵਿੱਚ ਸੱਚ ਵੇਖਦਾ ਸੀ। ਹਰ ਥਾਂ ਉਸ ਨੂੰ ਇੱਕੋ ਗੱਲ ਸੁਣਨ ਨੂੰ ਮਿਲਦੀ, "ਸਾਡੇ ਰਾਜੇ ਨੇ ਸਾਨੂੰ ਇਨਸਾਨ ਸਮਝਿਆ ਹੈ।" ਇੱਕ ਦਿਨ ਰਾਜਾ ਫਿਰ ਧਰਮੋ ਦੇ ਘਰ ਆਇਆ। ਨਾ ਤਾਜ, ਨਾ ਸੈਨਾ, ਸਿਰਫ਼ ਇੱਕ ਸਧਾਰਨ ਯਾਤਰੀ ਵਾਂਗ। ਧਰਮੋ ਉਸ ਨੂੰ ਵੇਖ ਕੇ ਹੌਲੀ ਮੁਸਕਰਾਈ। ਉਸਨੇ ਕਿਹਾ, "ਮਹਾਰਾਜ ਨਹੀਂ, ਪੁੱਤਰ, ਅੱਜ ਤੂੰ ਮੇਰੇ ਘਰ ਮਹਿਮਾਨ ਹੈ।" ਉਸਨੇ ਤਵੇ ਤੇ ਰੋਟੀ ਰੱਖੀ। ਇਸ ਵਾਰ ਆਟਾ ਭਰਪੂਰ ਸੀ, ਪਰ ਰੋਟੀ ਦੀ ਖੁਸ਼ਬੂ ਉਹੀ ਸੀ, ਦਇਆ ਦੀ। ਰਾਜੇ ਨੇ ਰੋਟੀ ਤੋੜੀ, ਪਰ ਇਸ ਵਾਰ ਪਹਿਲਾ ਟੁਕੜਾ ਧਰਮੋ ਦੇ ਬੱਚਿਆਂ ਨੂੰ ਦਿੱਤਾ। "ਅੱਜ ਮੈਨੂੰ ਸਮਝ ਆ ਗਈ ਹੈ," ਰਾਜਾ ਬੋਲਿਆ, "ਕਿਸਮਤ ਦੀ ਰੋਟੀ ਕਿਸੇ ਤਾਜ ਜਾਂ ਖਜ਼ਾਨੇ ਨਾਲ ਨਹੀਂ ਮਿਲਦੀ। ਇਹ ਉਸ ਹੱਥ ਨੂੰ ਮਿਲਦੀ ਹੈ ਜੋ ਪਹਿਲਾਂ ਦੂਜੇ ਨੂੰ ਖਿਲਾਉਂਦਾ ਹੈ।" ਧਰਮੋ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, "ਮੈਂ ਤਾਂ ਸਿਰਫ਼ ਭੁੱਖ ਦੇ ਵੇਲੇ ਰੋਟੀ ਦਿੱਤੀ ਸੀ।" ਰਾਜਾ ਸਿਰ ਨਿਵਾ ਕੇ ਬੋਲਿਆ, "ਉਹੀ ਰੋਟੀ ਮੇਰੀ ਕਿਸਮਤ ਬਦਲ ਗਈ।" ਉਸ ਦਿਨ ਦਰਬਾਰ ਵਿੱਚ ਇੱਕ ਨਵਾਂ ਕਾਨੂੰਨ ਲਿਖਿਆ ਗਿਆ। ਰਾਜ ਵਿੱਚ ਕੋਈ ਵੀ ਭੁੱਖਾ ਨਹੀਂ ਸੋਵੇਗਾ। ਅਨਾਜ ਦੇ ਭੰਡਾਰ ਲੋਕਾਂ ਲਈ ਖੁੱਲ੍ਹੇ ਰਹਿਣਗੇ ਅਤੇ ਹਰ ਰਾਜਾ ਤਾਜ ਪਹਿਨਣ ਤੋਂ ਪਹਿਲਾਂ ਇੱਕ ਗਰੀਬ ਦੇ ਘਰ ਦੀ ਰੋਟੀ ਖਾਏਗਾ, ਤਾਂ ਜੋ ਉਹ ਰਾਜ ਦੀ ਅਸਲ ਹਕੀਕਤ ਸਮਝ ਸਕੇ। ਸਾਲ ਬੀਤੇ, ਧਰਮੋ ਦੇ ਬੱਚੇ ਵੱਡੇ ਹੋਏ। ਗੋਪੀ ਵਿਦਿਆਲਿਆ ਵਿੱਚ ਅਧਿਆਪਕ ਬਣਿਆ ਅਤੇ ਰਾਣੀ ਰਾਜ ਦੀ ਸੇਵਿਕਾ। ਦੋਵੇਂ ਆਪਣੇ ਕੰਮ ਨੂੰ ਸੇਵਾ ਸਮਝਦੇ ਸਨ, ਕਿਉਂਕਿ ਉਹਨਾਂ ਨੇ ਆਪਣੀ ਮਾਂ ਤੋਂ ਇਹੀ ਸਿੱਖਿਆ ਸੀ। ਇੱਕ ਦਿਨ ਰਾਜਾ ਬੁੱਢਾ ਹੋ ਗਿਆ। ਉਸਨੇ ਤਾਜ ਉਤਾਰ ਕੇ ਨਵੇਂ ਰਾਜੇ ਦੇ ਹੱਥ ਵਿੱਚ ਦਿੱਤਾ। ਜਾਣ ਤੋਂ ਪਹਿਲਾਂ ਉਹ ਸੋਨਾਪੁਰ ਆਇਆ। ਧਰਮੋ ਹੁਣ ਬੁੱਢੀ ਹੋ ਚੁੱਕੀ ਸੀ, ਪਰ ਅੱਖਾਂ ਵਿੱਚ ਉਹੀ ਚਾਨਣ ਸੀ। ਰਾਜੇ ਨੇ ਉਸ ਦੇ ਪੈਰ ਛੂਹੇ। "ਮਾਈ, ਜੇ ਤੂੰ ਉਸ ਦਿਨ ਰੋਟੀ ਨਾ ਦਿੱਤੀ ਹੁੰਦੀ, ਤਾਂ ਮੈਂ ਸਿਰਫ਼ ਰਾਜਾ ਰਹਿ ਜਾਂਦਾ, ਇਨਸਾਨ ਨਾ ਬਣਦਾ।" ਧਰਮੋ ਨੇ ਮੁਸਕਰਾ ਕੇ ਕਿਹਾ, "ਪੁੱਤਰ, ਕਿਸਮਤ ਦੀ ਰੋਟੀ ਉਹ ਹੁੰਦੀ ਹੈ ਜੋ ਦੇ ਕੇ ਵੀ ਘਟਦੀ ਨਹੀਂ।" ਸਮਾਂ ਬੀਤਦਾ ਗਿਆ ਅਤੇ ਇੱਕ ਦਿਨ ਧਰਮੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਜਦੋਂ ਧਰਮੋ ਇਸ ਦੁਨੀਆ ਤੋਂ ਰੁਖਸਤ ਹੋਈ, ਪੂਰੇ ਰਾਜ ਵਿੱਚ ਦੀਵੇ ਜਲੇ। ਕੋਈ ਮਹਿਲ ਨਹੀਂ, ਕੋਈ ਮੂਰਤੀ ਨਹੀਂ, ਸਿਰਫ਼ ਹਰ ਘਰ ਵਿੱਚ ਇੱਕ ਰੋਟੀ ਗਰੀਬ ਲਈ ਰੱਖੀ ਗਈ। ਉਹੀ ਸੀ ਧਰਮੋ ਦੀ ਅਸਲੀ ਸਮਾਧੀ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸਮਤ ਉਸ ਦੀ ਮਦਦ ਕਰਦੀ ਹੈ ਜੋ ਕਰਮ ਅਤੇ ਦਇਆ ਨਾਲ ਦੂਜਿਆਂ ਦੀ ਭੁੱਖ ਮਿਟਾਉਂਦਾ ਹੈ। ਰੋਟੀ ਸਿਰਫ ਅੰਨ ਨਹੀਂ, ਇਨਸਾਨੀਅਤ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।